ਜੂਨ 1984 ਵਿੱਚ ਸ੍ਰੀ ਅਕਾਲ ਤਖਤ ਸਾਈ ਵਿਖੇ ਮੌਕੇ ਦੀ ਹਕੂਮਤ ਵੱਲੋਂ ਟੋਪਾ ਟੈਂਕਾਂ ਨਾਲ ਕੀਤੇ ਗਏ ਹਮਲੇ ਦੇ ਦੌਰਾਨ ਟੈਟੇਰੀ ਹੋਏ ਸ੍ਰੀ ਅਕਾਲ ਤਖਤ ਸਾਹਿਬ ਦਾ ਮਾਡਲ ਸੰਗਤਾਂ ਦੇ ਦਰਸ਼ਨ ਦੇ ਲਈ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਸੁਸ਼ੋਭਿਤ ਕੀਤਾ ਗਿਆ 1 ਜੂਨ ਤੋਂ 6 ਜੂਨ ਤੱਕ ਹੋਏ ਇਸ ਕੱਲੂਕਾਰੇ ਦੇ ਸਾਕੇ ਨੂੰ ਯਾਦ ਕਰਦਿਆਂ ਇਸ ਮਾਡਲ ਨੂੰ ਸੰਗਤਾਂ ਦੇ ਦਰਸ਼ਨ ਲਈ ਰੱਖਿਆ ਗਿਆ ਉਥੇ ਹੀ 6 ਮਈ ਨੂੰ ਉਸ ਕੱਲੂਕਾਰੇ ਦੌਰਾਨ ਜ਼ਖਮੀ ਹੋਏ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਵੀ ਦਰਸ਼ਨਾ ਦੇ ਲਈ ਰੱਖੇ ਜਾਣਗੇ ਅਤਖੰਡ ਸ੍ਰੀ ਹਰਮੰਦਰ ਸਾਹਿਬ ਅਤਿ ਸ੍ਰੀ ਹ ਕਾਲਸਥਾ ਜੋਨ 1984 ਦਾ ਜੋ ਕੱਲੂਕਾਰਾ ਇੱਕ ਪੰਥ ਜਦੋਂ ਵੀ ਇਸ ਹਾਲੇ ਦੇਣ ਆਉਂਦੇ ਆ 1 ਜੂਨ ਤੋਂ ਲੈ ਕੇ 6 ਜੂਨ ਤੱਕ ਤਾ ਸਮੁੱਚੇ ਸੰਸਾਰ ਭਰ ਦੀਆਂ ਸੰਤਾਂ ਇਸ ਸਾਕੇ ਨੂੰ ਜਿਸ ਤਰ੍ਹਾਂ ਮੌਜੂਦਾ ਹਕੂਮਤਾਂ ਨੇ ਇਥੇ ਕਾਲ ਤੱਕ ਸਾਹਿਬ ਨੂੰ ਟਹਿ ਟੇਰੀ ਕੀਤਾ ਅੱਜ ਖੰਡ ਸ੍ਰੀ ਹਰਮੰਦਰ ਸਾਹਿਬ ਦੇ ਵਿੱਚ ਗੋਲੀਆਂ ਲੱਗੀਆਂ ਬਿਆੰਤ ਤੂਰਮੇ ਬਹਾਦਰ ਯੋਧਿਆਂ ਨੇ ਜਿੱਥੇ ਵੱਡੀ ਜੰਗ ਲੜੀ ਉਥੇ ਸਹੀਦਾਂ ਦੇ ਸਰਦਾਰ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦਾ 3 ਜੂਨ ਨੂੰ ਸ਼ਹੀਦੀ ਦਿਹਾੜਾ ਮਨਾਉਣ ਵਾਸਤੇ ਦੂਰ ਬਰੇਦੇ ਤੋਂ ਸਿੱਖ ਸੰਤਾਂ ਬੱਚੇ ਬੀਬੀਆਂ ਉਹ ਵੀ ਸੱਚਖੰਡ ਸਰਵਰ ਹਰਿਮੰਦਰ ਸਾਹਿਬ ਆਈਆਂ ਹੋਈਆਂ ਸਨ ਤਾਂ ਉਸ ਵੇਲੇ ਹਿੰਦੁਸਤਾਨ ਦੀ ਹਕੂਮਤ ਨੇ ਇਥੋਂ ਦੀਆਂ ਫੌਜਾਂ ਨੇ ਚਾਰ ਸਪੀਰੇ ਘੇਰਾਬੰਦੀ ਕਰਕੇ 3 ਜੂਨ ਤੋਂ ਲੈ ਕਰਕੇ 6 ਜੂਨ ਤੱਕ ਹਮਲਾ ਕੀਤਾ ਬਹੁਤ ਵੱਡਾ ਜੰਗ ਹੋਇਆ ਅਤੇ ਸੰਤ ਬਾਬਾ ਜਰਨੈਲ ਸਿੰਘ ਹਾਲਸਾ ਭਿੰਡਰਾਂ ਵਾਲੇ ਅਮਰ ਸ਼ਹੀਦ ਜਿਵੇਂ ਵੀ ਸਦੀ ਦੇ ਮਹਾਨ ਸਿੱਖ ਦੇ ਨਾਲ ਅਸ ਹਸ ਕੇ ਜਿਉਂਦਾ ਜਿੰਦਾਵਾਰਨ ਵਾਲੇ ਸ਼ਹੀਦियां ਪਾਉਣ ਵਾਲੇ ਮਹਾਨ ਯੋਧਿਆਂ ਨੇ ਮੌਕੇ ਦੀ ਹਕੂਮਤ ਫੌਜ ਦਾ ਡਟ ਕੇ ਮੁਕਾਬਲਾ ਕੀਤਾ ਅਤੇ ਆਪਣੇ ਪਵਿੱਤਰ ਸਥਾਨ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਨੂੰ ਬਹਾਲ ਰੱਖਦੇ ਆ ਹੋਇਆਂ ਸਾਹਦੇ ਦੇ ਜਾਮ ਪੀ। ਸੋ ਇਹ ਜਿਹੜਾ ਇੱਕ ਸਾਟਾ ਇਹ ਸਿੱਖ ਪੰਥ ਕਦੇ ਵੀ ਇਹਨੂੰ ਭੁਲਾ ਨਹੀਂ ਸਕਦਾ। ਇਹਨੂੰ ਹਮੇਸ਼ਾ ਹੀ ਜੂਨ ਨੂੰ 83 ਤੇ ਜਦੋਂ ਇਹ ਸਮਾਂ ਆਉਂਦਾ ਸ੍ਰੀ ਅਕਾਲ ਤਖਤ ਸਾਹਿਬ ਅਖੰਡ ਪਾਠ ਸਾਹਿਬ ਆਰੰਭ ਹੋ ਕਰਕੇ ਇਹਦੇ ਕੋ ਪਾਏ ਜਾਂਦੇ ਨੇ। ਕੀਰਤਨ ਹੁੰਦਾ ਅਤੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਤੋਂ ਨੂੰ ਮੁਖਾਤਬ ਹੁੰਦੇ ਨੇ। ਅਤੇ ਇਸੇ ਤਰ੍ਹਾਂ ਹੀ ਫਿਰ ਆਪੋ ਆਪਣੇ ਸਥਾਨਾਂ ਤੇ ਗੁਰਦੁਆਰਿਆਂ ਤੇ ਵੀ ਇਹਨਾਂ ਸ਼ਹੀਦਾਂ ਦੀ ਯਾਦਗਾਰ ਮਨਾਈ ਜਾਂਦੀ ਹੈ। ਤੋਂ ਦਮਦਮੀ ਟਕਸਾਲ ਦੇ ਹੈੱਡਕੁਆਰਟਰ ਕੇਂਦਰੀ ਸਥਾਨ ਤੇ ਵੀ ਇਹ ਜਿਹੜਾ ਦਿਨ ਬਹੁਤ ਵੱਡੀ ਪੱਧਰ ਤੇ ਮਨਾਇਆ ਜਾਂਦਾ ਜੋ ਸੰਤ ਗਿਆਨੀ ਹਰਨਾਮ ਸਿੰਘ ਖਾਲਸਾ ਮੁਖੀ ਦਮਦਮੀ ਟਕਸਾਲ ਦੀ ਰਹਿਨਮਾਈ ਹੇਠ ਪਿਛਲੇ ਲੰਮੇ ਸਮਿਆਂ ਤੋਂ ਇਹ ਅਸੀਂ ਮਨਾ ਰਹੇ ਹਾਂ। ਲੇਕਿਨ ਜਿਹੜਾ ਇਸ ਵਾਲਾ ਜਿਹੜਾ 83 ਦਾ ਜਿਹੜਾ ਦਿਹਾੜਾ ਉਹ ਆਪਣੇ ਆਪ ਦੀ ਵੀ ਇੱਕ 40 ਸਾਲ ਪੂਰੇਆਂ ਕਰਨ ਜਾ ਰਿਹਾ ਸੋ 40 ਸਾਲ ਜਦੋਂ ਕੋਈ ਹੋ ਜਾਂਦੇ ਆ ਜਾਂ 50 ਸਾਲ ਹੋ ਜਾਂਦੇ ਆ ਜਾਂ 25 ਸਾਲ ਹੋ ਜਾਂਦੇ ਆ ਉਹ ਵੀ ਆਪਣੇ ਆਪ ਦੇ ਵਿੱਚ ਕੀ ਯਾਦਗਾਰੀ ਜੋ ਮਨਾਉਣਾ ਖਾਲਸਾ ਪੰਥ ਦਾ ਇੱਕ ਆਪਣਾ ਫਰਜ਼ ਹੈ ਸੋ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਨੇ ਵੀ ਇਸ 40 ਸਾਲਾਂ ਦੇ ਵਿੱਚ ਵਿਸ਼ੇਸ਼ ਆਦੇਸ਼ ਜਾਰੀ ਕੀਤੇ ਨੇ ਜਿਹਦੇ ਵਿੱਚ ਸਾਰੇ ਗੁਰੂ ਘਰਾਂ ਦੇ ਵਿੱਚ ਜਿੱਥੇ ਉਹਨਾਂ ਸ਼ਹੀਦਾਂ ਨੂੰ ਯਾਦ ਕਰਨਾ ਉਥੇ 4 ਜੂਨ ਤੋਂ ਲੈ ਕਰਕੇ 6 ਜੂਨ ਤੱਕ ਮੌਜੂਦਾ ਹਕੂਮਤਾਂ ਨੂੰ ਆਪਣਾ ਉਹ ਇਤਿਹਾਸ ਦਿਰਾਉਣ ਵਾਸਤੇ ਰੋਸ ਪ੍ਰਗਟ ਕਰਨ ਵਾਸਤੇ ਕਾਲੀਆਂ ਦਸਤਾਰਾ ਸਜਾਉਣੀਆਂ ਸੋ ਉਸ ਵੇਲੇ ਜਿਹੜਾ ਪਵਿੱਤਰ ਮਹਾਰਾਜ ਦੇ ਸਰੂਪ ਦੇ ਉੱਤੇ ਗੋਲੀਆਂ ਲੱਗੀਆਂ ਸਨ ਜੋ ਅੱਜ ਵੀ ਮੌਜੂਦ ਹੈ ਉਹ ਗੋਲੀਆਂ ਲੱਗਿਆ ਹੋਇਆ ਸ਼ਹੀਦੀ ਜਿਹੜਾ ਮਹਾਰਾਜ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਉਹ ਵੀ ਸੰਗਤਾਂ ਨੂੰ ਦਰਸ਼ਨ ਦੇਦਾਰੇ ਕਰਾਉਣੇ ਨੇ ਇਹ ਉਸ ਦੇ ਨਾਂ ਆ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਜਿਹੜਾ ਕੋਪਾ ਟੈਂਕਾਂ ਦੇ ਨਾਲ ਜਿਹੜਾ ਢਾਈ ਢਾਰੀ ਕਰ ਦਿੱਤਾ ਗਿਆ ਸੀ ਉਹਦਾ ਵੀ ਜਿਹੜਾ ਮਾਡਲ ਉਹ ਵੀ ਖਾਲਸੇ ਪੰਥ ਨੂੰ ਦਰਸ਼ਨ ਕਰਾਉਣ ਵਾਸਤੇ ਅਕਾਲ ਤਖਤ ਸਾਹਿਬ ਦੇ ਸਾਹਮਣੇ ਸੁਭਾਏ ਮਾਨ ਕੀਤਾ ਤਾਂ ਕਿ ਆਪਣਾ ਜਿਹੜਾ ਸਾਕਾ ਆਪਣਾ ਇਤਿਹਾਸ ਸਿੱਖ ਸੰਤਾਂ ਉਹਨੂੰ ਕਿਤੇ ਯਾਦ ਕਰਨ ਅਤੇ ਆਪਣਾ ਇਤਿਹਾਸ ਆਪਣੇ ਆਪ ਦੇ ਵਿੱਚ ਪੂਕ੍ਰੀਟ ਕਰਨਾ ਸੋ ਇਹਨਾਂ ਮਹਾਨ ਸ਼ਹੀਦਾਂ ਨੂੰ ਜਿਨ੍ਹਾਂ ਨੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਵਿੱਚ ਸ਼ਹਾਦਤਾਂ ਦੇ ਜਾਮ ਕੀਤੇ ਸ੍ਰੀਮਾਨ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਵਾਲੇ ਅਤੇ ਅਮਰ ਸ਼ਹੀਦ ਆਲ ਇੰਡੀਆ ਸਿੱਖ ਫੈਡਰੇਸ਼ਨ ਦੇ ਪ੍ਰਧਾਨ ਮਹਾਨ ਅਮਰ ਸ਼ਹੀਦ ਪਾਈ ਅਮਰੀਕ ਸਿੰਘ ਜੀ ਜਰਨਲ ਸੁਦੇਖ ਸਿੰਘ ਜੀ ਬਾਬਾ ਧਾਰਾ ਸਿੰਘ ਜੀ ਹੋਰ ਜਿਹੜੀਆਂ ਨਾਮ ਸਿਮਰਨ ਵਾਲੀਆਂ ਆਤਮਾ ਸਨ ਪਾਈ ਦਰਬੀਰ ਸਿੰਘ ਹੋਣੀ ਉਹਨਾਂ ਨੂੰ ਸਰਦਾ ਸਤਕਾਰ ਭੇਟ ਕਰਦੇ ਹੋਇਆ ਗੁਰੂ ਖਾਲਸੇ ਨੇ 6 ਜੂਨ ਦਾ ਦਿਹਾੜਾ ਸਰਦਾ ਭਾਵਨਾ ਦੇ ਨਾਲ ਵੱਡੀ ਪੱਧਰ ਤੇ ਇਹਨੂੰ ਮਨਾਉਣ ਦਾ ਯਤਨ ਕਰਨਾ ਤੋਂ ਅਸੀਂ ਸਾਰੇ ਹੀ ਸ਼ਹੀਦਾਂ ਨੂੰ ਪ੍ਰਣਾਮ ਕਰਦੇ ਹੋਏ ਉਹਨਾਂ ਨੂੰ ਸਜਦਾ ਕਰਦੇ ਹੋਏ ਸਰਦਾ ਨਿਵੇਕ ਕਰਦੇ ਹੋਏ ਅਗੀਦਤ ਭੇਟ ਕਰਦੇ ਹੋਏ ਤੋਂ ਅਸੀਂ ਉਹਨਾਂ ਨੂੰ ਯਾਦ ਕਰਦੇ ਆ